ਜੰਗ ਸ਼ਬਦ ਦੀ ਵਰਤੋਂ ਤਿੰਨ ਮੌਕਿਆਂ 'ਤੇ ਕੀਤੀ ਜਾਂਦੀ ਹੈ। ਇੱਕ ਮੌਕਾ ਉਹ ਜਦ ਲੁਟੇਰੇ ਲੁੱਟੇ ਹੋਏ ਮਾਲ ਦੇ ਲਈ ਆਪਸ ਦੇ ਵਿੱਚ ਲੜਦੇ ਨੇ। ਇੱਕ ਹੋਰ ਮੌਕਾ ਉਹ ਜਦ ਧਾਰਮਿਕ ਕਥਾਵਾਚਕ ਸ਼ਰਧਾਲੂਆਂ ਨੂੰ ਉਹਨਾਂ ਦੇ ਆਪਣੇ ਹੀ ਮਨ ਦੇ ਨਾਲ ਲੜਨ ਦੀ ਪ੍ਰੇਰਨਾ ਦਿੰਦੇ ਨੇ, ਜਦ ਉਹ ਸ਼ਰਧਾਲੂਆਂ ਦੇ ਮੂਹਰੇ ਉਹਨਾਂ ਦੇ ਪੰਜ ਦੁਸ਼ਮਣ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਨੂੰ ਰੱਖ ਦਿੰਦੇ ਨੇ। ਇਹਨੂੰ ਦੂਜੇ ਸ਼ਬਦਾਂ ਦੇ ਵਿੱਚ ਜੀਵਨ ਸੰਘਰਸ਼ ਤੋਂ ਭਗੌੜੇ ਹੋਣਾ ਆਖਿਆ ਜਾਂਦਾ ਹੈ, ਕਿਉਂਕਿ ਕਬੂਤਰ ਦੇ ਅੱਖਾਂ ਬੰਦ ਕਰਨ ਨਾਲ ਉਸ 'ਤੇ ਮੰਡਰਾਉਂਦਾ ਬਿੱਲੀ ਦਾ ਖਤਰਾ ਕਦੇ ਟਲ ਨਹੀਂ ਜਾਂਦਾ। ਕਹਿਣ ਦਾ ਭਾਵ ਕਿ ਸਮਾਜ ਦੀਆਂ ਪਦਾਰਥਕ ਹਾਲਤਾਂ ਨਾਲ ਨਜਿੱਠੇ ਤੋਂ ਬਿਨਾਂ ਮਨੁੱਖੀ ਮਨ ਦੀ ਕਿਸੇ ਵੀ ਬੁਰਾਈ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਸਕਦਾ। ਜੰਗ ਸ਼ਬਦ ਦੀ ਢੁਕਵੀਂ ਵਰਤੋਂ ਤਦ ਹੀ ਹੁੰਦੀ ਹੈ ਜਦ ਲੁੱਟੇ ਜਾ ਰਹੇ ਕਿਰਤੀ ਕਾਮੇ ਲੁਟੇਰਿਆਂ ਦੇ ਵਿਰੁੱਧ ਲੜਦੇ ਨੇ। ਜਦ ਤੱਕ ਨਿੱਜੀ ਜਾਇਦਾਦ ਰੱਖਣ ਦੇ ਨਾਂ 'ਤੇ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨੂੰ ਸੰਵਿਧਾਨਿਕ ਮਾਨਤਾ ਹੈ, ਜੰਗਾਂ ਜੋਕਾਂ ਦੀਆਂ ਹੋਣ ਭਾਵੇਂ ਲੋਕਾਂ ਦੀਆਂ, ਜਾਰੀ ਰਹਿਣਗੀਆਂ।